ਪਿਛਲੇ ਕੁਝ ਸਮੇਂ ਤੋਂ ਅਸੀਂ ਆਸੇ-ਪਾਸੇ ਵੇਖ ਰਹੇ ਹਾਂ ਕਿ ਸਰਦੀ ਤੋਂ ਬਾਅਦ ਜਦੋਂ ਬਾਕੀ ਸਾਰੇ ਰੁੱਖ ਫੁਟਾਰਾ ਲੈ ਰਹੇ ਹੈ ਅਤੇ ਪਰ ਨਿੰਮ ਦਾ ਰੁੱਖ ਉਵੇਂ ਹੀ ਖੜ੍ਹਾ ਅਤੇ ਉਹਦੇ ਪੱਤੇ ਸੁੱਕੇ ਹੋਏ ਨੇ ਉੱਪਰ ਔਰ ਉਹ ਝੜੇ ਵੀ ਨਹੀਂ। ਇਸ ਕਰਕੇ ਇਹਦੀ ਸੋਸ਼ਲ ਮੀਡੀਆ ਉੱਤੇ ਵੀ ਕਾਫੀ ਚਰਚਾ ਏ, ਪਰ ਪਰ ਹਾਲੇ ਤੱਕ ਕੋਈ ਸੰਬੰਧਿਤ ਮੰਤਰਾਲਾ ਜਾਂ ਵਣ ਵਿਭਾਗ ਜਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਜਾਂ ਕੋਈ ਭਾਰਤ ਦਾ ਜਿਹੜਾ ਇੰਡੀਅਨ ਫੋਰੈਸਟ ਮਤਲਬ ਡਿਪਾਰਟਮੈਂਟ ਹੈਗਾ, ਉਹਨਾਂ ਵੱਲੋਂ ਵੀ ਇਸ ਦੇ ਉੱਤੇ ਕੋਈ ਸਪਸ਼ਟੀਕਰਨ ਨਹੀਂ ਆਇਆ। ਯਕੀਨਨ ਇਸ ਦੇ ਉੱਤੇ ਰਿਸਰਚ ਚੱਲ ਰਹੀ ਹੋਏਗੀ। ਤਾਂ ਠੰਡ ਦਾ ਪ੍ਰਕੋਪ ਹੋਇਆ, ਇਹ 'ਚ ਕੋਈ ਸ਼ੱਕ ਨਹੀਂ। ਅਤੇ ਪਰ ਅੱਜ ਮੈਂ ਹੋਰ ਇੱਕ ਗੱਲ ਵੇਖੀ ਜਿਹੜੀ ਥੋੜ੍ਹੀ ਜਿਹੀ ਆਸ ਦੀ ਕਿਰਨ ਜਗਾਉਂਦੀ ਹੈ। ਵੈਸੇ ਤਾਂ ਲੱਗਦਾ ਵੱਡੇ ਰੁੱਖ ਜਿਹੜੇ ਹੈਗੇ ਸ਼ਾਇਦ ਉਹ ਨਾ ਹੀ ਫੁੱਟਣ, ਇਸ ਤਰ੍ਹਾਂ ਦੀ ਸਥਿਤੀ ਹੈ, ਕਿਤੇ ਕੋਈ ਕਰੂੰਬਲ ਫੁੱਟਦੀ ਨਹੀਂ ਦਿਸਦੀ। ਪਰ ਬਠਿੰਡੇ ਦੇ ਵਿੱਚ ਅੱਜ ਸੀ ਮੈਂ ਅਤੇ ਵੇਰਕਾ ਪਲਾਂਟ ਕੋਲੇ ਕੁਛ ਕੁ ਇੱਕ ਅੱਧੇ ਰੁੱਖ 'ਤੇ ਲੱਗਿਆ, ਜਿਵੇਂ ਪੱਤੇ ਹਰੇ ਹੁੰਦੇ ਹੈ। ਅਤੇ ਉਸ ਤੋਂ ਬਾਅਦ ਆਪਣਾ ਮੱਛੀ ਚੌਕ ਦੇ ਵਿੱਚ ਪੁਲ ਦੇ ਕੋਲੇ ਨਾਲ ਜਿਹੜਾ ਚੀਫ ਐਗਰੀਕਲਚਰ ਦਫ਼ਤਰ ਆ, ਉਹਦੇ ਵਿੱਚ ਵੀ ਇੱਕ ਰੁੱਖ ਮੈਨੂੰ ਨਜ਼ਰੀਂ ਪਿਆ ਜਿਹਦੇ ਕੁਛ ਕੁ ਪੱਤੇ ਸੀ। ਅਤੇ ਉਸ ਤੋਂ ਬਾਅਦ ਜਦੋਂ ਹੀ ਸ਼ਹਿਰ ਦੇ ਵਿੱਚ ਐਂਟਰ ਹੋਏ ਤਾਂ ਰਜਿੰਦਰਾ ਕਾਲਜ ਅਤੇ ਸਬਜ਼ੀ ਮੰਡੀ ਕੋਲ ਉੱਥੇ, ਉਸ ਤੋਂ ਬਾਅਦ ਕਚਹਿਰੀ ਦੇ ਵਿੱਚ ਵੀ ਕਾਫੀ ਸਾਰੇ ਜਿਹੜੇ ਨਿੰਮ ਦੇ ਰੁੱਖ ਹੈ ਉਹਨਾਂ ਨੇ ਫੁਟਾਰਾ ਲਿਆ ਹੋਇਆ ਸੀ ਅਤੇ ਪਰ ਕਈ ਰੁੱਖ ਉਸ ਤਰ੍ਹਾਂ ਹੀ ਖੜ੍ਹੇ ਸੀ। ਇੱਕ ਹੋਰ ਮੈਨੂੰ ਸਮਝ ਨਹੀਂ ਆਈ ਇਸ ਵਰਤਾਰੇ ਦੀ, ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਕਿ ਜਿਹੜੇ ਛੋਟੇ ਰੁੱਖ ਸੀ ਉਹ ਫੁਟਾਰਾ ਲੈ ਰਹੇ ਹੈ ਅਤੇ ਜਿਹੜੇ ਵੱਡੇ ਰੁੱਖ ਹੈ ਉਹਨਾਂ ਦੇ ਉੱਤੇ ਅਜੇ ਕੋਈ ਫੁਟਾਰਾ ਨਜ਼ਰ ਨਹੀਂ ਆਉਂਦਾ। ਜਿਵੇਂ ਉਹ ਠੰਡ ਮਤਲਬ ਬਜ਼ੁਰਗਾਂ ਦੇ ਉੱਤੇ ਅਸਰ ਕਰਦੀ ਹੈ, ਕੋਈ ਇਸ ਤਰ੍ਹਾਂ ਹੀ ਹੋ ਗਿਆ ਲੱਗਦਾ। ਇੱਕ ਦੋ ਥਾਵਾਂ ਉੱਤੇ ਇਹ ਵੀ ਵੇਖਣ ਦੇ ਵਿੱਚ ਆਇਆ ਕਿ ਜਿਹੜਾ ਨਿੰਮ ਦਾ ਰੁੱਖ ਹੈ ਉਹਨੇ ਪੁਰਾਣੇ ਪੱਤੇ ਝਾੜੇ ਨਹੀਂ ਗੇ, ਉਹ ਵੀ ਹਰੇ ਖੜ੍ਹੇ ਆ ਅਤੇ ਨਵੇਂ ਪੱਤੇ ਵੀ ਜਿਹੜੇ ਹੈਗੇ ਆ ਉਹ ਹਰੇ, ਉਹਦਾ ਫੁਟਾਰਾ ਆ ਰਿਹਾ। ਇਸ ਕਰਕੇ ਇੱਕ ਤਾਂ ਇਹ ਆਸ ਬੱਝੀ ਹੈ ਵੀ ਚਲੋ ਕੁਛ ਨਾ ਕੁਛ ਤਾਂ ਰੁੱਖ ਫੁੱਟਣਗੇ, ਅਤੇ ਪਰ ਦੂਜੇ ਪਾਸੇ ਡਰ ਇਹ ਵੀ ਬਣਿਆ ਹੋਇਆ ਹਾਲੇ ਤੱਕ ਕਿ ਹੋ ਸਕਦਾ ਜਿਹੜੇ ਵੱਡੇ ਰੁੱਖ ਜਿਹੜੇ ਬਿਲਕੁਲ ਹੀ ਹਾਲੇ ਜਿਹਨਾਂ 'ਤੇ ਫੁਟਾਰਾ ਨਹੀਂ ਆਇਆ, ਤਾਂ ਉਹਦੇ ਵਿੱਚ ਕਿਤੇ ਉਹ ਇਸ ਤਰ੍ਹਾਂ ਹੀ ਸੁੱਕੇ ਨਾ ਰਹਿ ਜਾਣ। ਛਾਉਣੀ ਦੇ ਨਾਲ ਨਾਲ ਵੀ ਬਹੁਤ ਸਾਰੇ ਰੁੱਖ ਲੱਗੇ ਹੋਏ ਨੇ ਔਰ ਵੱਖਰੇ ਹੀ ਦਿਸਦੇ ਨੇ ਜਿਹੜੇ ਨਿੰਮ ਦੇ ਸੁੱਕੇ ਹੋਏ ਰੁੱਖ, ਕਿਉਂਕਿ ਬਾਕੀ ਸਾਰੇ ਹੀ ਜਿਹੜੇ ਰੁੱਖ ਹੈਗੇ ਉਹਨਾਂ ਉੱਤੇ ਫੁਟਾਰਾ ਆ ਚੁੱਕਿਆ। ਸੋ ਇਹ ਜਿਹੜਾ ਵਰਤਾਰਾ ਕੁਦਰਤ ਦਾ, ਤਾਂ ਇਹ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹਿਆ ਜੋ ਵੇਖਿਆ। ਬਹੁਤ ਬਹੁਤ ਧੰਨਵਾਦ।